ਆਏ ਦਿਨ ਨਸ਼ੇ ਨਾਲ ਹੋ ਰਹੀਆਂ ਮੌਤਾਂ ਦੇ ਚੱਲਦਿਆਂ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੁਕਮਾਂ ਦੇ ਅਨੁਸਾਰ ਪੰਜਾਬ ਪੁਲਿਸ ਨੂੰ ਹੁਕਮ ਕੀਤੇ ਗਏ ਸੀ ਕਿ ਨਸ਼ਾ ਤਸਕਰਾਂ ਨੂੰ ਠੱਲ੍ਹ ਪਾਈ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮ ਜਾਰੀ ਹੋਣ ਦੇ ਕੁਝ ਘੰਟਿਆਂ ਬਾਅਦ ਹੀ ਪੰਜਾਬ ਪੁਲਿਸ ਹਰਕਤ ਵਿੱਚ ਆਈ ਹੈ। ਨਸ਼ਿਆਂ ਦੇ ਹੋਟਸਪੋਟਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਦੀ ਗੱਲ ਕਰ ਲਈਏ ਤਾਂ ਫਿਰੋਜ਼ਪੁਰ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਨਸ਼ਾ ਤਸਕਰਾਂ, ਜਿਨ੍ਹਾਂ ਦੇ ਨਸ਼ੇ ਦੇ ਤਸਕਰ ਨੇ, ਜਿਨ੍ਹਾਂ ਦੇ ਕੋਈ ਪੁਰਾਣੇ ਸਬੰਧ ਨੇ, ਉਹਨਾਂ ਦੇ ਘਰਾਂ ਤੇ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ। ਜ਼ਿਲ੍ਹੇ ਭਰ ਵਿੱਚ ਲਗਭਗ ਦਸ ਥਾਵਾਂ ਤੇ ਪੰਜ ਸੌ ਪੁਲਿਸ ਮੁਲਾਜ਼ਮਾਂ ਅਤੇ ਅਧਿਕਾਰੀਆਂ ਵੱਲੋਂ ਨਸ਼ਾ ਵਿਰੋਧੀ ਮੁਹਿੰਮ ਚਲਾਈ ਗਈ ਹੈ। ਪੁਲਿਸ ਨੇ ਭਾਰੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਵੀ ਬਰਾਮਦ ਕੀਤੇ ਨੇ। ਇੱਥੇ ਤੁਹਾਨੂੰ ਗੱਲ ਦੱਸਣਯੋਗ ਹੈ ਕਿ ਕੋਈ ਵੀ ਅਗਰ ਬਿਨਾਂ ਨੰਬਰੀ ਵਹੀਕਲ ਨਜ਼ਰ ਆਉਂਦਾ ਹੈ ਤਾਂ ਪੁਲਿਸ ਉਸ ਨੂੰ ਵੀ ਜ਼ਬਤ ਕਰ ਰਹੀ ਹੈ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਦਿਖਾ ਰਹੇ ਹਾਂ ਫਿਰੋਜ਼ਪੁਰ।
ਕਿੰਨਾ ਕਿੰਨਾ ਬਸਤੀਆਂ ਵਿੱਚ ਕੀਤਾ ਗਿਆ ਜੀ?
ਅਸੀਂ ਇੱਥੇ ਜਿਹੜੇ ਵੀ ਅ, ਸਾਡੇ ਡਿਸਟ੍ਰਿਕਟ ਦੇ ਵਿੱਚ ਅਸੀਂ ਅ, ਕਰੀਬ ਅੱਠ ਹੌਟ ਸਪੌਟਸ ਦੇ ਵਿੱਚ, ਜਿੱਥੇ ਸਾਨੂੰ ਹੈਗਾ ਵੀ ਡਰੱਗਸ ਦਾ ਜਿਹੜੇ ਡਰੱਗ ਪੈਡਲਰ ਹੈਗੇ ਆ, ਜਿਹੜੇ ਗਲਤ ਅਨਸਰ ਹੈ ਜਿਹੜੇ, ਉਹਨਾਂ ਏਰੀਆ ਦੇ ਵਿੱਚ ਅਸੀਂ ਕੈਸ ਆਪਰੇਸ਼ਨ ਕੀਤਾ ਤੇ ਇਹਦੇ ਵਿੱਚ ਸਾਨੂੰ ਕਾਫੀ ਇਹਦੇ ਵਿੱਚ ਹੁਣ ਤੱਕ ਜਿਹੜੇ ਰਾਉਂਡ ਅਪ ਕੀਤੇ ਆ ਅਸੀਂ ਸ਼ੱਕੀ ਜਿਹੜੇ ਬੰਦੇ ਆ, ਕੁਝ ਵਹੀਕਲਸ ਰਾਉਂਡ ਅਪ ਕੀਤੀਆਂ ਤੇ ਜਿਹਦੀ ਡਿਟੇਲਸ ਤੁਹਾਨੂੰ ਬਾਅਦ ਦੇ ਵਿੱਚ ਦੇ ਦਾਂਗੇ। ਤੇ ਇਹਦੇ ਵਿੱਚ ਸਾਡੇ ਕਰੀਬ ਚਾਰ ਸੌ ਦੇ ਕਰੀਬ ਅਸੀਂ ਜਿਹੜੇ ਫੋਰਸ, ਇਸ ਤੋਂ ਵੀ ਉੱਪਰ ਫੋਰਸ ਜਿਹੜੀ ਲਾ ਕੇ ਜਿਹੜਾ ਸਰਚ ਆਪਰੇਸ਼ਨ ਕਰ ਰਹੇ ਹਾਂ।
ਸਰ, ਕੁਝ ਹੋਰ ਵੀ ਕੋਈ ਬਰਾਮਦ ਹੋਇਆ ਸਰ ਕਾਸ਼ੋ ਆਪਰੇਸ਼ਨ ਦੌਰਾਨ?
ਹਾਂਜੀ।
ਕਾਸੋ ਆਪਰੇਸ਼ਨ ਦੌਰਾਨ ਕੁਝ ਬਰਾਮਦ ਹੋਇਆ ਸਰ?
ਅ, ਹੋਰ ਵੀ ਆਪਰੇਸ਼ਨ ਚੱਲਦੇ ਰਹਿਣਗੇ ਜੀ। ਇਹ ਇਹ ਪੰਜਾਬ ਸਰਕਾਰ ਦੀ, ਮਾਨਯੋਗ ਡੀਜੀਪੀ ਸਾਹਿਬ ਦੀ, ਸੀਐਮ ਸਾਹਿਬ ਦੀ, ਇਹ ਉਹਨਾਂ ਦੀ ਇੰਸਟਰਕਸ਼ਨਸ ਹੈ ਵੀ ਜਿਹੜਾ ਨਸ਼ੇ ਨੂੰ ਆਪਾਂ ਕੰਪਲੀਟਲੀ ਖਤਮ ਕਰਨਾ ਹੈ ਤੇ ਜਿਸ ਦੇ ਵਿੱਚ ਸਾਡੀ ਪੁਲਿਸ ਦਾ ਹਰ ਇੱਕ ਜਵਾਨ ਪੂਰੀ ਮਿਹਨਤ ਦੇ ਨਾਲ ਅਸੀਂ ਅ, ਇਸ ਸੰਬੰਧੀ ਜਿਹੜੀ ਇਹ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਤੇ ਕਾਨੂੰਨ ਦੀ ਪਾਲਣਾ ਕਰਦੇ ਹੋਏ ਤੇ ਅਸੀਂ ਪੂਰੀ ਤਨਦੇਹੀ ਦੇ ਨਾਲ ਸਾਰਾ ਸਾਰੇ ਜਣੇ ਕੰਮ ਕਰ ਰਹੇ ਹਾਂ।
ਸਰ, ਅੱਜ ਕਿਸ ਕਿਸ ਜਗ੍ਹਾ ਤੇ ਕਾਸੋ ਆਪਰੇਸ਼ਨ ਕੀਤਾ ਗਿਆ ਜੀ?
ਇੱਥੇ ਸ਼- ਅ, ਸ਼ੇਖਾ ਬਸਤੀ, ਅ, ਭੱਟੀਆਂ ਤੇ ਉਹਦੇ ਈਵਨ ਆਵਾ ਬਸਤੀ, ਇੱਥੇ ਉਹਦੇ ਚ ਜ਼ੀਰੇ ਸਬ ਡਿਵੀਜ਼ਨ ਦੇ ਵਿੱਚ ਦੋ ਜਗ੍ਹਾ ਤੇ ਤੇ ਅਤੇ ਅ, ਗੁਰੂ ਹਰਸਹਾਇ ਸਬ ਡਿਵੀਜ਼ਨ ਚ ਦੋ ਜਗ੍ਹਾ ਤੇ ਤੇ ਇੱਥੇ ਸਦਰ ਏਰੀਆ 'ਚ।